ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ gware diyan faliyan ਦੀ, ਦੇਸੀ ਫਲੀਆਂ ਆਹ ਤੇ ਕੱਟ ਕੇ ਰੱਖ ਲਈਆਂ ਤੇ ਇਹਨਾਂ ਦੀ ਦਾਲ ਬਣਾ ਸਬਜ਼ੀ ਬਣਾਵਾਂਗੇ ਆਪਾਂ। ਤੇ ਵਿੱਚ ਪਾਣੀ ਪਾ ਕੇ ਰੱਖ ਲਿਆ, ਇੱਕ ਵਾਰ ਧੋ ਕੇ ਕੱਢਤਾ ਪਾਣੀ, ਇੱਕ ਵਾਰ ਹੋਰ ਪਾ ਕੇ ਰੱਖਤਾ। ਤੇ ਆ ਵਿੱਚ ਗੰਢੇ ਦੋ ਚੀਰ ਕੇ ਰੱਖੇ ਆ, ਇਹ ਪਾਵਾਂਗੇ। ਤੇ ਹੁਣ ਆਹ ਗੰਢਾ, ਲਸਣ ਤੇ ਹਰੀ ਮਿਰਚ ਇਹ ਚੀਰ ਕੇ ਰੱਖੇ, ਇਹ ਆਪਾਂ ਕੁੰਡੇ 'ਚ ਕੁੱਟਾਂਗੇ। ਇਹ ਮਸਾਲੇ ਵਾਸਤੇ ਹੈ। ਤੇ ਆਹ ਟਮਾਟਰ ਚੀਰ ਕੇ ਰੱਖ ਲਿਆ, ਇਹ ਨਹੀਂ ਆਪਾਂ ਕੁੱਟਦੇ, ਇਹ ਇਸੇ ਤਰ੍ਹਾਂ ਪਾਵਾਂਗੇ। ਇਹਦੇ ਚ ਲੂਣ ਮਿਰਚ ਆਪਾਂ ਨਾਲ ਦੇ ਨਾਲ ਹੀ ਪਾ ਲੈਂਦੇ ਆ। ਲੂਣ, ਮਿਰਚ ਤੇ ਹਲਦੀ। ਆਹ ਆਪਾਂ ਗੰਢੇ ਚੀਰ ਕੇ ਰੱਖ ਲਏ ਦੋ, ਇਹ ਆਪਾਂ ਫਲੀਆਂ ਥੋੜਾ ਚਿਰ ਪਹਿਲਾਂ ਪਾਵਾਂਗੇ, ਇਹ ਥੋੜਾ ਚਿਰ ਬਾਅਦ ਚ ਪਾਵਾਂਗੇ। ਹੁਣ ਆਪਾਂ ਮਸਾਲਾ ਕੁੱਟਾਂਗੇ। ਇਹਨੂੰ ਆਪਾਂ ਬਰੀਕ ਹੀ ਕਰਾਂਗੇ, ਮੋਟਾ ਨਹੀਂ ਰੱਖਦੇ। ਗਵਾਰੇ ਦੀਆਂ ਦੇਸੀ ਫਲੀਆਂ ਦੀ ਦਾਲ ਬਹੁਤ ਸਵਾਦ ਬਣਦੀ ਹੈ ਸਬਜ਼ੀ। ਹੁਣ ਇਹਨਾਂ ਦੀ ਰੁੱਤ ਆਉਂਦੀ ਜਾਂਦੀ ਹੈ ਫਲੀਆਂ ਦੀ। ਆਈਆਂ ਤਾਂ ਕਿੱਦਾਂ ਦੀਆਂ ਪਈਆਂ, ਪਰ ਹੁਣ ਇਦੋਂ ਗਾਂਹ ਜ਼ਿਆਦੇ ਇਹਨਾਂ ਦੀ ਰੁੱਤ ਆਊਗੀ। ਲਓ ਆਪਾਂ ਮਸਾਲਾ ਕੁੱਟ ਲਿਆ ਤੇ ਥੋੜਾ ਜਿਹਾ ਵਿੱਚ ਪਾਣੀ ਪਾ ਕੇ ਰੱਖਤਾ ਹੈ। ਆਪਾਂ ਹੰਗਾਲ ਕੇ ਪਹਿਲਾਂ ਵਿੱਚ ਪਾਵਾਂਗੇ, ਫਿਰ ਪਾਣੀ ਤਾਂ ਇਹਨਾਂ ਫਲੀਆਂ 'ਚ ਵਾਹਵਾ ਪਊਗਾ, ਕਿਉਂ ਕਰੜੀਆਂ ਹੁੰਦੀਆਂ ਇਹ, ਤੇ ਪਾਣੀ ਵਾਹਵਾ ਪਾ ਕੇ ਫੇਰ ਰਿੰਨਾਂਗੇ ਇਹਨਾਂ ਨੂੰ। ਤੇ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਮਸਾਲਾ ਪਾਵਾਂਗੇ। ਲਓ ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਮਸਾਲਾ ਭੁੰਨਾਂਗੇ। ਨਾਲ ਟਮਾਟਰ ਪਾਵਾਂਗੇ।
ਉਹ ਮਸਾਲਾ ਭੁੱਜ ਗਿਆ। ਹੁਣ ਆਪਾਂ ਕੁੰਡਾ ਕੁੰਡੇ ਵਾਲਾ ਪਾਣੀ ਪਾਵਾਂਗੇ, ਧੋ ਕੇ ਕੁੰਡਾ। ਜਦੋਂ ਇਹ ਪਾਣੀ ਰਿੱਝਣ ਲੱਗ ਗਿਆ, ਫਿਰ ਆਪਾਂ ਪਾਣੀ ਹੋਰ ਪਾਵਾਂਗੇ, ਖੁੱਲਾ ਪਾਣੀ ਪਾਵਾਂਗੇ। ਲਓ, ਪਾਣੀ ਰਿੱਝਣ ਲੱਗ ਗਿਆ ਪਹਿਲਾਂ ਵਾਲਾ, ਤੇ ਹੁਣ ਆਪਾਂ ਗੜਵੀ ਪਾਣੀ ਦੀ ਪਾਵਾਂਗੇ। ਹੁਣ ਉੱਤੋਂ ਆਪਾਂ ਇੱਕ ਵਾਰ ਪਾਣੀ ਢੱਕ ਦਿਆਂਗੇ ਤੇ ਜਦੋਂ ਪਾਣੀ ਪੂਰਾ ਗਰਮ ਹੋ ਗਿਆ, ਫਿਰ ਫਲੀਆਂ ਪਾਵਾਂਗੇ। ਲਓ, ਪਾਣੀ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਫਲੀਆਂ ਪਾਵਾਂਗੇ। ਦੇਸੀ gware diyan faliyan. ਤੇ ਜਿਹੜੇ ਆਪਾਂ ਗੰਢੇ ਚੀਰ ਕੇ ਰੱਖੇ ਐ, ਇਹ ਵੀ ਆਪਾਂ ਨਾਲ ਹੀ ਪਾਵਾਂਗੇ, ਇਸੇ ਤਰ੍ਹਾਂ ਪਾਵਾਂਗੇ ਆਪਾਂ। ਹੁਣ ਗੰਢੇ ਪਾ ਦਿਆਂਗੇ, ਇਹ ਆਪਾਂ ਧੋ ਕੇ ਚੀਰੇ ਸੀਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਉਹ ਸਬਜ਼ੀ ਨੂੰ ਦਸ ਮਿੰਟ ਹੋ ਗਏ ਰਿੱਝੀ ਜਾਂਦੀ ਨੂੰ, ਤੇ ਅੱਧਾ ਕੁ ਪਾਣੀ ਸੁੱਕ ਗਿਆ ਤੇ ਅੱਧਾ ਕੁ ਪਾਣੀ ਰਹਿੰਦਾ, ਤੇ ਸਬਜ਼ੀ ਜੋ ਪਾਣੀ ਸਾਰਾ ਸੁੱਕ ਗਿਆ, ਪੂਰੀ ਰਿੱਝ ਜੂਗੀ, ਫਿਰ ਆਪਾਂ ਲਾਹ ਲਾਂਗੇ। ਦਸ ਬਾਰਾਂ ਮਿੰਟ ਆਪਾਂ ਹੋਰ ਰਿੰਨਾਂਗੇ ਇਹਨੂੰ। ਲਓ, ਸਬਜ਼ੀ ਆਪਣੀ ਬਣ ਗਈ, ਪਾਣੀ ਪੂਰਾ ਸੁੱਕ ਗਿਆ ਸਾਰਾ ਤੇ ਬਹੁਤ ਵਧੀਆ ਬਣੀ ਹੈ ਸਬਜ਼ੀ, ਰਿੱਝ ਵੀ ਵਧੀਆ ਗਈ ਹੈ, ਜੁੜ ਗਈਆਂ ਫਲੀਆਂ। ਜੇ ਬਿਖਰੀਆਂ ਪਈਆਂ ਰਹਿਣ, ਫਿਰ ਸਵਾਦ ਨਹੀਂ ਲੱਗਦੀਆਂ ਇਹ। ਤੇ ਹੁਣ ਆਪਾਂ ਇਹਨੂੰ ਲਾਵਾਂਗੇ।
ਕੌਲੀ ਚ ਪਾਵਾਂਗੇ। ਬਹੁਤ ਵਧੀਆ ਦੇਸੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ। ਦੇਖੋ, ਦੇਸੀ ਗਵਾਰਾ ਖਾਣ 'ਚ ਬਹੁਤ ਸਵਾਦ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।